ਲਓ ਜੀ, ਹੋ ਚੁੱਕੇ ਹਾਂ ਲਾਈਵ, ਠੀਕ ਹੈ ਜੀ। ਤੇ ਸ਼ਾਮ ਦਾ ਵੇਲਾ ਹੋ ਗਿਆ, ਹੁਣ ਪਾਉਣੇ ਕਬੂਤਰਾਂ ਨੂੰ ਦਾਣੇ ਅਤੇ ਪਾਣੀ, ਠੀਕ ਹੈ ਜੀ। ਆ ਜਾਓ, ਆ ਜਾਓ ਲਾਈਵ ਚ ਬਾਈ ਜੀ, ਆ ਜਾਓ। ਕਰ ਲਓ ਆਪਣੇ ਚੈਨਲ ਨੂੰ ਸਬਸਕ੍ਰਾਈਬ। ਅਤੇ ਹੁਣ ਬਈ ਸ਼ਾਮ ਨੂੰ ਲਾਈਵ ਹੋਇਆ ਕਰਾਂਗੇ। ਫਿਲਹਾਲ ਤਾਂ ਇੱਕ ਵੀ ਬੰਦਾ ਨਹੀਂ ਆਇਆ ਹਜੇ ਲਾਈਵ 'ਚ। ਹੈਲੋ ਬਈ, ਹੈਲੋ, ਹੈਲੋ, ਹੈਲੋ। ਹੈਲੋ, ਕਿਵੇਂ ਜਸ਼ਨ? ਲਾਈਕ ਕਰਦੇ ਬਈ, ਲਾਈਕ ਵਲੌਗ ਨੂੰ। ਬੰਦੇ ਦੋ ਆ ਗਏ ਜੀ, ਸਤਿ ਸ਼੍ਰੀ ਅਕਾਲ ਜੀ ਦੋ ਬੰਦਿਆਂ ਨੂੰ। ਹੋਰ ਜਸ਼ਨ, ਕਿਵੇਂ ਆ? ਜ਼ੋਰ ਦੀ ਬੋਲ ਹੁਣ। ਹੈਲੋ, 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 ਹੁਣ ਆਵਾਜ਼ ਫੁੱਲ ਆਉਂਦੀ ਆ? ਆਵਾਜ਼ ਦੱਸ ਯਾਰ, ਫੁੱਲ ਆਉਂਦੀ ਹੈ ਕਿ ਨਹੀਂ ਆਉਂਦੀ? ਫਿਰ ਮੈਂ ਹੈੱਡਫੋਨ ਚਾਰਜ ਕਰਕੇ ਲਿਆਵਾਂ। ਠੀਕ ਹੈ, ਜਮਾਂ ਠੀਕ ਆਉਂਦੀ ਆਵਾਜ਼। ਕਿਵੇਂ ਗੁਰਪ੍ਰੀਤ, ਕਿੱਥੇ ਹੋਏ ਅੱਜ? ਘਰੇ ਹੀ ਆ? ਕਿਵੇਂ ਹੋ? ਵਧੀਆ ਬਈ, ਵਧੀਆ। ਲਓ ਜੀ, ਸ਼ਾਮ ਹੋ ਚੁੱਕੀ ਹੈ ਤੇ ਤੁਹਾਨੂੰ ਪਤਾ ਵੀ ਆਹ ਵਲੌਗ ਆਪਾਂ ਸਿੱਧਾ YouTube ਤੇ ਅਪਲੋਡ ਕਰਾਂਗੇ। ਤੇ ਫਿਲਹਾਲ ਹੁਣ ਕਬੂਤਰਾਂ ਨੂੰ ਦਾਣੇ ਪਾਣੀ ਪਾ ਦਈਏ ਜੀ, ਠੀਕ ਹੈ ਜੀ। ਤੇ ਹੁਣ ਟਾਈਮ ਟੂ ਟਾਈਮ ਜਦੋਂ ਵੀ ਦਾਣੇ ਪਾਣੀ ਪਾਇਆ ਕਰਾਂਗੇ, ਉਦੋਂ ਵਲੌਗ ਆਪਣਾ ਲਾਈਵ ਹੋਇਆ ਕਰੂਗਾ ਜੀ। ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਨਾ, ਠੀਕ ਹੈ ਜੀ, ਨਵੇਂ ਵੀਰਾਂ ਨੇ। ਤੇ ਆ ਜਾਓ ਜੀ, ਚੱਲੀਏ ਫਿਰ ਦਾਣੇ ਦੂਣੇ ਪਾਈਏ। ਦਾਣੇ ਮੈਂ ਲਿਆਣ ਕੇ ਰੱਖੇ ਪਏ ਨੇ, ਠੀਕ ਹੈ ਜੀ। ਹੁਣ ਆਪਾਂ ਵਲੌਗ ਟਾਈਪ ਵਲੌਗ, ਮਤਲਬ ਵਲੌਗ ਟਾਈਪ ਲਾਈਵ ਕਰਿਆ ਕਰਾਂਗੇ, ਠੀਕ ਹੈ ਜੀ। ਤੇ ਔਰ ਇਹ ਦਾਣੇ ਆਪਣੇ ਉੱਥੇ ਪਏ ਆ। ਪਹਿਲਾਂ ਜੀ ਟਰੇਆਂ ਟਰੂਆਂ ਬਾਹਰ ਕੱਢ ਲਈਏ ਕਬੂਤਰਾਂ ਦੀਆਂ ਤੇ ਉਹਨਾਂ ਨੂੰ ਕਰ ਲਈਏ ਸਾਫ਼, ਠੀਕ ਹੈ ਜੀ। ਇੱਕ ਮਿੰਟ। ਦਾਣੇ ਵਾਲੀਆਂ ਬਈ ਟਰੇਆਂ ਟਰੂਆਂ ਸਾਫ਼ ਕਰ ਲਈਏ। ਤੇ ਦਾਣੇ ਤਾਂ ਯਾਰ ਅੱਜ ਪਏ ਆ, ਖਾਧੇ ਨਹੀਂ ਜੋ ਕਬੂਤਰਾਂ ਨੇ। ਕੀ ਚੱਕਰ ਹੋ ਗਿਆ? What is this bro? ਆ ਪਏ ਦਾਣੇ ਹੋਵੇ, ਖਾ ਲਓ, ਖਾ ਲਓ ਯਾਰ, ਦਾਣੇ ਨਹੀਂ ਖਾਧੇ ਇਹਨਾਂ ਨੇ, ਕਮਾਲ ਦੀ ਗੱਲ ਹੈ।
ਤੇ ਚਲੋ ਕੋਈ ਨਹੀਂ, ਖਾ ਲੈਣਗੇ। ਇਹਨਾਂ 'ਚ ਬਾਈ ਹੋਰ ਦਾਣੇ ਪਾ ਦਿੰਨੇ ਆਪਾਂ। ਓਏ ਲਾਈਵ ਵਿੱਚ ਐਡ ਆਉਂਦਾ ਕਿ ਐਡ ਪੁੱਛਦਾ? ਐਡ ਹਾਂ, ਜਦੋਂ ਆਪਾਂ ਵਲੌਗ ਨੂੰ ਅਪਲੋਡ ਕਰ ਦਾਂਗੇ YouTube ਤੇ, ਉਦੋਂ ਐਡਾਂ ਆਉਣੀਆਂ, ਠੀਕ ਹੈ। ਤੇ ਵਲੌਗ ਨੂੰ ਆਪਣੇ ਮਤਲਬ ਲਾਈਵ ਵਲੌਗ ਦੇਖਿਆ ਕਰਨਾ, ਦੇਖਿਆ ਕਰੋ ਥੋੜ੍ਹੀ ਜਿਹੀ ਹਜੇ 2-3 ਦਿਨ ਮਤਲਬ ਲਾਈਵ ਤੇ ਹੋਊਗਾ ਆਪਣੇ ਤੋਂ ਬੋਲਿਆ ਨਹੀਂ ਜਾਣਾ ਸਹੀ ਤਰੀਕੇ ਨਾਲ, ਤੇ ਫਿਰ ਗਿੱਝ ਜਾਵਾਂਗੇ ਹੌਲੀ ਹੌਲੀ, ਠੀਕ ਹੈ ਜੀ। ਤੇ ਇੱਧਰੋਂ ਪਹਿਲਾਂ ਤਾਂ ਆਹ ਪਾਣੀ ਵਾਲਾ ਆਹ ਬਾਹਰ ਕੱਢ ਲਈਏ, ਅੱਜ ਮੋਟਰ ਤੇ ਧੋ ਕੇ ਲਿਆਵਾਂਗੇ ਬਈ ਇਹਨੂੰ ਚੰਗੀ ਤਰ੍ਹਾਂ, ਠੀਕ ਹੈ ਜੀ। ਉਧਰ ਕਬੂਤਰੀ ਆਂਡੇ ਤਾਂ ਲਾਉਂਦੀ ਨਹੀਂ, ਉਵੇਂ ਬੈਠੀ ਰਹਿੰਦੀ ਹੈ। ਇਹਨੂੰ ਪਹਿਲਾਂ ਬਾਹਰ ਲੈ ਚੱਲੀਏ। ਆਹ ਦੇਖੋ ਗੰਦ ਵੇਖੋ ਵੱਜਿਆ ਬਈ ਇਹਦੇ ਤੇ ਬਿੱਠਾਂ ਦਾ। ਅੱਜ ਤੁਹਾਡੇ ਸਾਹਮਣੇ ਲਾਈਵ ਆਪਾਂ ਸਾਫ਼ ਕਰਾਂਗੇ ਸਾਰਾ ਕੁਝ, ਠੀਕ ਹੈ ਜੀ। ਇੱਧਰ ਲੈ ਚੱਲਦੇ ਹਾਂ, ਸੱਚ ਗੇਟ ਤਾਂ ਲਾ ਦਈਏ ਪਹਿਲਾਂ, ਕਬੂਤਰ ਬਾਹਰ ਨਾ ਨਿਕਲ ਜੇ ਜਾਂ ਬਿੱਲੀ ਨਾ ਸ਼ਿਕਾਰ ਕਰ ਜੇ, ਠੀਕ ਹੈ ਬਈ। ਤੇ ਜਿਹੜੇ ਨਵੇਂ ਬਾਈ ਆਏ ਆ, ਮਾੜਾ ਜਿਹਾ ਦੱਸ ਦਿਓ ਕੌਣ ਕੌਣ ਆ ਬਈ। ਇੱਕ ਜਣਾ ਨਵਾਂ ਆਇਆ ਕਿ ਸੋਜਲ ਵਧਵਾ ਜੀ ਆ, ਮਾੜਾ ਜਿਹਾ ਦੱਸਿਓ ਬਈ ਕਮੈਂਟ ਕਰਕੇ। ਲਓ ਜੀ, ਤੇ ਹੁਣ ਲਾ ਦਈਏ ਗੇਟ ਆਪਾਂ। ਹੁਣ ਚੱਲਦੇ ਹਾਂ ਜੀ ਬਾਹਰ ਮੋਟਰ ਤੇ, ਇਹਨੂੰ ਧੋ ਕੇ ਲਿਆਉਣੇ ਆ ਪਾਣੀ ਵਾਲੇ ਨੂੰ, ਠੀਕ ਆ ਜੀ। ਪਾਣੀ ਵਾਲਾ ਧੋ ਲਿਆ ਜੀ ਚੱਕ ਕੇ ਇਹਨੂੰ। ਤੇ ਬਈ ਲਾਈਵ ਹੀ ਹੁਣ ਦਾਣੇ ਪਾਣੀ ਆਪਾਂ ਸਾਰਾ ਕੁਝ ਲਾਈਵ ਹੀ ਵਿਖਾਇਆ ਕਰਾਂਗੇ ਤੁਹਾਨੂੰ। ਸਾਫ਼ ਸਫਾਈ ਜਿੰਨਾ ਵੀ ਕੰਮ ਹੈ ਸਿੱਧਾ ਲਾਈਵ ਹੀ ਚੱਲਿਆ ਕਰੂਗਾ, ਠੀਕ ਹੈ ਜੀ। ਤੇ ਇੱਧਰਲਾ ਏਰੀਆ ਤੁਹਾਨੂੰ ਪਹਿਲਾਂ ਮੈਂ ਬਲੌਗ 'ਚ ਵਿਖਾਇਆ ਹੋਣਾ ਕਿ ਵਿਖਾਇਆ ਸੀ, ਕੁਝ ਕੁ ਏਰੀਆ ਸਿੱਧੇ ਲਾਈਵ 'ਚ ਹੀ ਵਿਖਾਇਆ ਕਰਾਂਗੇ ਹੁਣ ਵੀ, ਠੀਕ ਹੈ ਜੀ। ਤੇ ਆਹ ਬਿੱਠਾਂ ਲੱਗ ਗਈਆਂ ਇੱਕ ਤਰ੍ਹਾਂ, ਕੋਈ ਨਾ ਗੇਟ ਲੱਗਿਆ ਹੋਣਾ, ਮੈਂ ਕਈ ਵਾਰੀ ਗੇਟ ਖੁੱਲ੍ਹਾ ਹੀ ਛੱਡ ਕੇ ਭੁੱਲ ਜਾਂਦਾ ਹੁੰਦਾ। ਲੱਗਿਆ ਗੇਟ। ਸੱਚ ਦੂਜੇ ਕਬੂਤਰਾਂ ਨੂੰ ਚੱਕ ਲਿਆਈਏ, ਉਹ ਤਾਂ ਛੋਟਾ ਜਿਹਾ ਹੀ ਆ, ਐਡਾ ਕੀ ਆ, ਡੱਬਾ ਆ, ਉਹ ਤਾਂ ਸਾਫ਼ ਹੋ ਜਾਂਦਾ ਸਹੀ ਤਰੀਕੇ ਨਾਲ, ਠੀਕ ਹੈ ਜੀ, ਬਿਨਾਂ ਪ੍ਰੈਸ਼ਰ ਤੋਂ ਹੀ। ਆਹ ਕਰ ਲਈਏ ਸਾਫ਼। ਯਾਰ ਕਬੂਤਰਾਂ ਨੇ ਦਾਣੇ ਕਿਉਂ ਨਹੀਂ ਖਾਧੇ ਰਾਤ ਦੇ, ਕਿ ਆਪਣੇ ਤੋਂ ਜ਼ਿਆਦਾ ਪੈ ਗਏ ਸੀ? ਰਾਤ ਭਾਂਡਾ ਵੀ ਦਾਣਿਆਂ ਵਾਲਾ ਵੱਡਾ ਸੀ। ਤੇ ਇੱਧਰ ਟਿਬਲੀ ਬਾਈ ਵਾਲੀ ਜੋੜੀ ਦਾ ਆਪਾਂ ਤੁਹਾਨੂੰ ਸ਼ੌਂਕ ਕਰਾ ਦਿੰਦੇ, ਲਾਈਟ ਜਗਦੀ ਜੀ। ਓਏ ਹੋਏ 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 ਹੋਏ, ਕਿਆ ਬਾਤਾਂ ਨੇ। ਤੇ ਇਹਨਾਂ ਦੇ ਆਪਾਂ ਚੇਂਜ ਕਰਨੇ ਦਾਣੇ ਪਾਣੀ ਵਾਲਾ ਸਿਸਟਮ, ਠੀਕ ਹੈ ਜੀ। ਕੱਲ੍ਹ ਮੈਂ ਉਵੇਂ ਹੀ ਦਾਣੇ ਪਾ ਗਿਆ ਸੀ ਤੇ ਅੱਜ ਉਹਦੇ 'ਚ ਬਿੱਠਾਂ ਮਾਰੀ ਪਏ ਆ। ਇਹਨੂੰ ਵੀ ਸਾਫ਼ ਕਰ ਦਿੰਦੇ ਹਾਂ, ਡੋਲ੍ਹ ਦਿੰਦੇ ਹਾਂ ਬਾਹਰ ਤੇ ਇਹਦੇ 'ਚ ਹੋਰ ਨਿਊ ਦਾਣੇ ਪਾ ਦਿੰਦੇ ਹਾਂ, ਠੀਕ ਹੈ ਜੀ। ਇਹਨੂੰ ਬਾਹਰ ਰੱਖ ਲਈਏ ਤੇ ਇਹਨੂੰ ਵੀ ਗੇਟ ਦਈਏ ਲਾ। ਫਿਰ ਭਾਂਡੇ ਭੂੰਡੇ ਸਾਫ਼ ਕਰਕੇ ਪਾਇਆ ਕਰਾਂਗੇ।
ਇੱਥੇ ਰੱਖ ਇਹਨੂੰ। ਮੇਰਾ ਤਾਂ ਬਈ ਐਂ ਲੱਗਦਾ ਪਿਆ ਜਿਵੇਂ ਮੈਂ ਅੱਗੇ ਤਰ੍ਹਾਂ ਵਲੌਗ ਨਹੀਂ ਬਣਾਉਂਦਾ ਹੁੰਦਾ ਸੀਗਾ, ਐਂ ਲੱਗੀ ਜਾਂਦਾ ਵਲੌਗ ਹੀ ਬਣਾਈ ਜਾਂਦੇ ਹੁਣ, ਪਰ ਬੰਦੇ ਜ਼ੀਰੋ ਜੁੜੇ ਆਪਣੇ ਨਾਲ। ਪਰ ਆਪਾਂ ਵਲੌਗ ਤੇ ਮਤਲਬ YouTube ਤੇ ਵਲੌਗ ਅਪਲੋਡ ਕਰਾਂਗੇ ਤਾਂ ਕਰਕੇ, ਠੀਕ ਹੈ ਜੀ। ਚੈੱਕ ਕਰ ਲਓ YouTube ਤੇ ਜਾ ਵਲੌਗ ਅਪਲੋਡ। ਕੀ ਬੋਲੀ ਜਾਂਦਾ ਮੈਂ ਵੀ, ਜਦੋਂ ਹੁਣ ਆਹ ਵਲੌਗ ਆਪਾਂ ਐਂਡ ਕਰਤਾ ਸਿੱਧਾ YouTube ਤੇ ਅਪਲੋਡ ਕਰ ਦਾਂਗੇ, ਠੀਕ ਹੈ ਜੀ। ਤੇ ਦੇਖ ਲਓ ਸਾਰੇ ਵੀਰ ਜਾ ਕੇ। ਇੱਕ ਮਿੰਟ ਜੀ, ਲਾ ਦਈਏ ਗੇਟ, ਗੇਟ ਲਾ ਦਈਏ ਜੀ ਖੁੱਡੇ ਦਾ। ਤੇ ਹੁਣ ਚੱਲਦੇ ਹਾਂ ਜੀ, ਇਹਨੂੰ ਡੋਲ ਦਈਏ ਪਾਣੀ ਨੂੰ ਪਹਿਲਾਂ। ਪਾਣੀ ਬੜਾ ਗੰਦਾ ਹੋਇਆ ਪਿਆ ਯਾਰ। ਦਾਣੇ ਤਾਂ ਆਪਣੇ ਉਹ ਪਏ ਪਰਲੀ ਸਾਈਡ ਹੋਰ ਠੀਕ ਹੈ ਜੀ। ਤੇ ਇਹ ਇੱਧਰ ਡੋਲ ਦਿੰਨੇ ਆ। ਹੁਣ ਚਲਾਉਣੇ ਆ ਮੋਟਰ ਆਪਣੀ, ਛੋਟੀ ਮੋਟਰ ਜੀ, ਮੱਛੀ ਮੋਟਰ। ਤੇ ਆਹ ਡੱਬੇ ਡੁੱਬੇ ਸਾਫ਼ ਕਰਦੇ, ਗਰਮ ਨਿਕਲਦਾ ਇਸ ਵੇਲੇ ਪਾਣੀ ਮੋਟਰ ਚੋਂ, ਠੀਕ ਹੈ ਜੀ। ਤੇ ਇੱਧਰ ਤਾਰ ਲਾ ਕੇ ਤੇ ਆਪਾਂ ਜੋੜ ਤੇ ਮੋਟਰ ਚਲਾ ਲਈਏ। ਹਾਂਜੀ ਬਾਈ, ਤੇ ਉਧਰ ਮੋਟਰ ਆਪਾਂ ਚਲਾ ਲਈ ਆ ਤੇ ਹੁਣ ਆਹ ਡੱਬੇ ਡੁੱਬੇ ਪਾਣੀ ਵਾਲੇ ਸਾਫ਼ ਕਰ ਲਈਏ ਜੀ, ਠੀਕ ਹੈ ਜੀ। ਓਹੋ, ਜੋੜ ਹੀ ਲਿਆ ਪਿਆ ਪਿੱਛੇ, ਕਰਨ ਪੈਣੇ ਸਾਫ਼ ਪੈਪ ਵਾਲਾ। ਇੱਕ ਮਿੰਟ ਜੀ, ਇੱਕ ਮਿੰਟ, ਡੱਬਾ ਹੀ ਰੁੜ ਗਿਆ ਪਾਣੀ ਵਾਲਾ ਪਰਾਂ। ਇੱਕ ਮਿੰਟ ਬਾਈ, ਇੱਕ ਮਿੰਟ ਰੁਕੋ ਜੀ। ਆਹੀ ਸਾਫ਼ ਕਰਨਾ ਪੈਣਾ ਕਿਉਂਕਿ ਇੱਕ ਹੱਥ 'ਚ ਫੋਨ ਆ ਨਾ, ਉਹਨਾਂ ਗੰਦਾ ਪਾਣੀ ਪਾ ਜਾਂਦਾ ਵਿੱਚ। ਇੱਕ ਮਿੰਟ ਜੀ ਰੁਕੋ, ਇੱਕ ਮਿੰਟ, ਇੱਥੇ ਰੱਖ ਦਈਏ ਫੋਨ ਐਂ ਕਰਕੇ ਤੇ ਹੁਣ ਕਰ ਦਈਏ ਸਾਫ਼। ਇੱਕ ਮਿੰਟ, ਜੇਬ 'ਚ ਹੀ ਪਾ ਲੈਂਦੇ ਆ, ਲੋਟ ਨਹੀਂ ਆਉਂਦਾ। ਤੇ ਆਪਾਂ ਸਾਫ਼ ਕਰਨ ਲੱਗੇ ਸੀਗੇ ਪਾਣੀ ਵਾਲਾ ਆਹ ਪੀਪਾ ਜਿਹਾ ਸਾਫ਼ ਕਰਕੇ ਭਰ ਲਈਏ ਜੀ। 2 ਮਿੰਟ ਤੁਸੀਂ ਕਰੋ ਐਂ, ਜੇਬ 'ਚ ਫੋਨ, ਜੇਬ 'ਚ ਆ ਫੋਨ, ਠੀਕ ਹੈ ਜੀ। ਬੰਦੇ ਤਾਂ ਦੋ ਜੁੜ ਗਏ, ਪਤਾ ਨਹੀਂ ਕੌਣ ਕੌਣ ਆ। ਇੱਕ ਮਿੰਟ ਜੀ, ਬਿੱਠਾਂ ਹੀ ਬਾਹਲੀਆਂ ਵੱਜੀਆਂ ਪਈਆਂ ਸੀ, ਕਾਫੀ ਦਿਨ ਹੋ ਗਏ ਸਾਫ਼ ਹੀ ਨਹੀਂ ਕੀਤਾ। ਇੱਕ ਮਿੰਟ, ਲਓ ਜੀ, ਕਰ ਲਿਆ ਸਾਫ਼ ਚੰਗੀ ਤਰ੍ਹਾਂ ਮਾੜਾ ਮੋਟਾ ਜਿਹਾ। ਇੱਕ ਤਰ੍ਹਾਂ ਇੰਨਾ ਕੀ ਹੋਇਆ ਸਾਫ਼ ਯਾਰ, ਕੋਈ ਬੁਰਸ਼ ਹੋਵੇ ਨਾ, ਉਹਦੇ ਨਾਲ ਸਹੀ ਬਿੱਠਾਂ ਲਹਿ ਜਾਂਦੀਆਂ ਇਹਦੇ ਤੇ। ਬਿੱਠਾਂ ਜੰਮੀਆਂ ਪਈਆਂ, ਕਾਫੀ ਦਿਨ ਹੋ ਗਏ ਸਾਫ਼ ਨਹੀਂ ਕੀਤਾ ਉੱਤੋਂ ਉੱਤੋਂ, ਵਿੱਚੋਂ ਸਾਫ਼ ਕਰਕੇ ਪਾਣੀ ਪਾ ਜਾਂਦੇ ਸੀ, ਬਿੱਠਾਂ ਗਈਆਂ ਜੰਮ ਉੱਤੇ ਇਹਦੇ। ਹੁਣ ਰੋਜ਼ਾਨਾ ਸਾਫ਼ ਕਰਕੇ ਪਾਣੀ ਪਾਇਆ ਕਰਾਂਗੇ ਤੁਹਾਡੇ ਸਾਹਮਣੇ ਲਾਈਵ ਕਰਕੇ, ਠੀਕ ਹੈ ਜੀ। ਇੱਕ ਮਿੰਟ ਰੁਕੋ ਬਾਈ।